ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆਪਣੇ ਪੰਜਾਬ ਦੇ ਵਿੱਚ ਟਾਵੀਂ ਟੱਲੀ ਹੈ ਜਿਹੜੀ ਕਣਕਾਂ ਦੀ ਵਾਢੀ ਸ਼ੁਰੂ ਹੋ ਚੁੱਕੀ ਆ, ਕਣਕਾਂ ਵੱਢਣੀਆਂ ਸ਼ੁਰੂ ਕਰ ਚੁੱਕੇ ਨੇ ਕਿਸਾਨ ਵੀਰ। ਤੇ ਵੀਰੇ ਜਿਵੇਂ ਤੁਹਾਨੂੰ ਪਤਾ ਹੀ ਆ, ਹਜੇ ਮੰਡੀਆਂ ਦੇ ਵਿੱਚ ਪ੍ਰੋਪਰ ਓਨਾ ਕੰਮ ਨਹੀਂ ਚੱਲਿਆ, ਵੱਡੀਆਂ ਮੰਡੀਆਂ ਦੇ ਵਿੱਚ ਇਹ ਕੰਮ ਮਾੜਾ ਮੋਟਾ ਚੱਲਿਆ ਤੇ ਬਾਕੀ ਜਿਹੜੀਆਂ ਛੋਟੇ ਸੈਂਟਰ ਨੇ ਹਜੇ ਤੱਕ ਉੱਥੇ ਕੰਮ ਨਹੀਂ ਚੱਲਿਆ ਪੂਰਾ। ਤੇ ਬੋਲੀ ਤਕਰੀਬਨ ਹੁਣ ਸਾਡੇ ਨਾਭੇ ਦੇ ਵਿੱਚ ਵੀਰੇ ਸਰਕਾਰੀ ਬੋਲੀ ਸ਼ੁਰੂ ਹੋ ਚੁੱਕੀ ਹੈਗੀ ਕੱਲ੍ਹ ਤੋਂ। ਤੇ ਕਿਸਾਨ ਵੀਰੋ, ਇੱਕ ਮੈਂ ਤੁਹਾਨੂੰ ਗੱਲ ਦੱਸਦਾ ਯਾਰ, ਆਪਣੇ ਨਾ ਇੱਕ ਵੀਰੇ ਦਾ ਫੋਨ ਆਇਆ, ਉਹ ਕਹਿੰਦਾ ਵੀਰੇ ਵੀ ਕਣਕ ਸਾਡੀ ਇੰਨੇ ਟਾਈਮ ਦੀ ਬੀਜੀ ਹੋਈ ਆ, ਵੀ ਇੰਨੀ ਤਰੀਕ ਤੱਕ ਅਸੀਂ ਵੱਢਣੀ ਆ। ਚਲੋ ਦੇਖੋ ਵੀਰੇ, ਰਾਬਤਾ ਤਾਂ ਸਾਰਿਆਂ ਨਾਲ ਆਪਣਾ ਹੁੰਦਾ ਹੀ ਰਹਿੰਦਾ ਹੈਗਾ। ਤੇ ਮੈਂ ਵੀਰੇ ਉਹ ਸੰਬੰਧ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਆ ਵੀ ਆਪਾਂ ਨੂੰ ਦਿੱਕਤ ਕੀ ਆਉਂਦੀ ਹੈ ਵੀਰੇ। ਮੀਂਹ ਤੋਂ ਬਹੁਤ ਕਿਸਾਨ ਵੀਰ ਘਬਰਾਏ ਹੋਏ ਨੇ ਵੀ ਮੀਂਹ ਨਾ ਪੈ ਜੇ, ਪੱਕੀਆਂ ਫਸਲਾਂ ਨੇ। ਦੇਖੋ ਵੀਰੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਗਾ ਵੀ ਰੱਬ ਦੇ ਰੰਗਾਂ ਦਾ ਆਪਾਂ ਕੁਝ ਨਹੀਂ ਦੇਖ ਸਕਦੇ। ਦਿੱਕਤ ਪਤਾ ਕੀ ਆਉਂਦੀ ਵੀਰੇ, ਜਦੋਂ ਆਪਾਂ ਨਾ ਕਣਕ ਬੀਜ ਦਿਆਂਗੇ, ਕਈ ਵਾਰ ਕਣਕ ਕਿਤੇ ਹਰੀ ਘੱਟ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਪਾਣੀ ਨਾਲ ਹਰੀ ਹੁੰਦੀ ਹੈ, ਜਾਂ ਆਪਣੇ ਖੂੰਜੇ ਵਗੈਰਾ ਬਾਅਦ ਚੋਂ ਨਿਕਲਦੇ ਨੇ। ਜਿਵੇਂ ਹੁਣ ਆਪਣਾ ਆਹ ਖੂੰਜਾ ਬਾਅਦ ਚੋਂ ਨਿਕਲਿਆ, ਸਾਰੀ ਕਣਕ ਪੱਕ ਚੁੱਕੀ ਹੈ, ਖੂੰਜਾ ਹਰਾ ਖੜਾ। ਇਸ ਤਰ੍ਹਾਂ ਵੀਰੇ ਆਪਣੇ ਖੇਤ ਦੇ ਵਿੱਚ ਤੁਸੀਂ ਦੇਖੋ ਵੱਟਾਂ ਦੇ ਲਵੇ ਜਾਂ ਕਿਤੇ ਮਾੜੀ ਮੋਟੀ ਕਣਕ ਟੇਢੀ ਹੋ ਕੇ ਵਿੱਚ ਕਣਕ ਦੀਆਂ ਬੱਲੀਆਂ ਹਜੇ ਹਰਗੜ ਹੁੰਦੀਆਂ ਨੇ। ਆਪਾਂ ਕੀ ਕਰਦੇ ਹਾਂ ਵੀਰੇ, ਟਾਈਮ ਟੂ ਟਾਈਮ ਦੇਖ ਕੇ ਉੱਪਰਲੀਆਂ ਬੱਲੀਆਂ ਦਾ ਪਕਾ ਦੇਖ ਲੈਂਦੇ ਹਾਂ, ਆਪਾਂ ਕਣਕ ਵੱਢਣ ਦੀ ਕਰਦੇ ਹਾਂ। ਉਹਦੇ ਨਾਲ ਵੀਰੇ ਆਪਣੇ ਕਣਕ ਦੇ ਵਿੱਚ ਮੋਇਸਚਰ ਆ ਜਾਂਦਾ। ਤੇ ਮੋਇਸਚਰ ਦੀ ਗੱਲ ਦੱਸਦਾ ਵੀਰੇ ਤੁਹਾਨੂੰ ਮੈਂ, ਆਪਣੇ ਕਣਕ ਦਾ ਮੋਇਸਚਰ ਆ ਜਿਹੜਾ 12 ਰੱਖਿਆ ਹੋਇਆ, 12% ਨਮੀ ਜੇਕਰ ਆਪਣੇ ਕਣਕ ਦੇ ਵਿੱਚ ਪੂਰੀ ਆ ਤਾਂ ਸਰਕਾਰੀ ਰੇਟ ਤੇ ਕਣਕ ਆਪਣੀ ਬਿਨਾਂ ਕਾਰਡ ਤੋਂ ਵਿਕ ਜੂ। ਤੇ ਜੇਕਰ ਵੀਰੇ ਹੁਣ ਆਪਾਂ ਦੇਖੀਏ ਕਣਕਾਂ ਦਾ ਠੰਡ ਕਰਕੇ ਮੋਇਸਚਰ ਓਨਾ ਨਹੀਂ ਘਟਿਆ ਹੈਗਾ ਜਿੰਨਾ ਚਾਹੀਦਾ, ਉਹਦੇ ਕਰਕੇ ਦਿੱਕਤ ਕੀ ਆਉਂਦੀ ਹੈ ਵੀਰੇ, ਜਦੋਂ ਆਪਾਂ ਮੰਡੀ ਦੇ ਵਿੱਚ ਜਾਂਦੇ ਆਂਗੇ, ਆਪਣੀ ਫਸਲ ਆ ਜਿਹੜੀ ਢੇਰੀ ਕਰ ਦਿੰਦੇ ਆਂਗੇ, ਮੋਇਸਚਰ ਘੱਟ ਜ਼ਿਆਦਾ ਹੋਣ ਕਰਕੇ ਆਪਣੀ ਵੀਰੇ ਕਣਕ ਦਾ ਨਾ ਤਾਂ ਓਨਾ ਰੇਟ ਲੱਗਦਾ। ਤੇ ਇੱਕ ਗੱਲ ਹੋਰ ਆ ਵੀਰੇ, ਜਿਹੜੀ ਆਪਣੀ ਕਣਕ ਹੋਊ ਕਦੇ ਵੀ ਇਹ ਛੇਤੀ ਵੀਰੇ ਸੁੱਕਦੀ ਨਹੀਂ ਹੁੰਦੀ। ਜਿਵੇਂ ਆਪਾਂ ਹੁਣ ਪਾਤੀ, ਜਿਹੜੀ ਬੱਲੀਆਂ ਦੇ ਵਿੱਚ ਮੋਇਸਚਰ ਆ ਗਿਆ ਵੀਰੇ, ਉਹਨਾਂ ਦਾ ਮੰਨ ਕੇ ਚਲੋ ਬੱਲੀਆਂ ਮੋਇਸਚਰ ਵਾਲੀਆਂ ਆਪਾਂ ਵੱਢ ਲਈਆਂ, ਉਹ ਬੱਕਲੀਆਂ ਜਿਹੀਆਂ ਬਣ ਜਾਂਦੀਆਂ ਨੇ ਵੀਰੇ, ਉਹਦਾ ਮੋਇਸਚਰ ਨਹੀਂ ਫਿਰ ਘਟਦਾ।
ਇਹਦੇ ਨਾਲੋਂ ਵਧੀਆ ਵੀਰੇ ਦੇਖੋ, 6 ਮਹੀਨੇ ਦੀ ਆਪਣੀ ਮਿਹਨਤ ਹੈ। ਜੇ ਤੁਹਾਨੂੰ ਲੱਗਦਾ ਵੀ ਆਪਣੀ 10 ਤਰੀਕ ਨੂੰ ਕਣਕ ਵੱਢੀ ਜਾਣੀ ਹੈ, ਤਾਂ ਤੁਸੀਂ 13 ਤਰੀਕ ਨੂੰ ਕਣਕ ਮੰਨ ਕੇ ਚਲੋ ਵੱਢੋ ਖੜਕਾ ਕੇ, ਕਿਉਂਕਿ ਇਹਦਾ ਵੀਰੇ ਕੋਈ ਵਜਨ ਨਹੀਂ ਘਟਦਾ ਹੁੰਦਾ ਕਣਕ ਦਾ ਕਦੇ ਵੀ। ਜੇ ਆਪਾਂ ਕਹਿ ਦਾਂਗੇ ਵੀ 2 ਦਿਨ ਵਧਾ ਕੇ ਆਪਾਂ ਕਣਕ ਵੱਢ ਲਈ, ਜ਼ਿਆਦਾ ਵੀ ਨਹੀਂ ਚੜ੍ਹਨੀ ਚਾਹੀਦੀ, ਕਈ ਵਾਰ ਆਪਣੀ ਕਣਕ ਗੋਡੇ ਤੋੜ ਜਾਂਦੀ ਹੈ ਜਾਂ ਕੋਈ ਹੋਰ। ਪਰ ਜਿੰਨਾ ਕੁ ਹੋ ਸਕੇ ਵੀਰੇ ਕਣਕ ਨੂੰ ਚੜ੍ਹਾ ਕੇ ਵੱਢੋ, ਵਧੀਆ ਪਕਾ ਲੈ ਕੇ ਕਣਕ ਨੂੰ ਆਪਣੀ ਨੂੰ ਵੱਢੋ, ਜਿਹਦੇ ਨਾਲ ਆਪਣਾ ਝਾੜ ਵੀ ਵਧੀਆ ਆਊਗਾ, ਰੇਟ ਵੀ ਵਧੀਆ ਲੱਗੂਗਾ ਤੇ ਤੁਹਾਨੂੰ ਵੇਚਣ 'ਚ ਕੋਈ ਦਿੱਕਤ ਨਹੀਂ। ਜਾਇਓ ਆਪਦਾ ਸਰਕਾਰੀ ਰੇਟ ਤੇ ਕਣਕ ਆ ਬੋਲੀ ਲਾ ਕੇ ਭਰ ਆਇਓ। ਹੁਣ ਆਹ ਚੀਜ਼ਾਂ ਵੀਰੇ ਮੈਂ ਤੁਹਾਨੂੰ ਦੱਸਦਾ ਦਿੱਕਤ ਕੀ ਚੀਜ਼ਾਂ ਦੀ ਆਉਂਦੀ ਹੈ। ਦੇਖੋ ਆਹ ਚੀਜ਼ਾਂ ਨੇ ਜਿਹੜੀਆਂ, ਆਹ ਬੱਲੀ ਹਰੀ ਪਈ ਆ, ਆਹ ਛਿੱਟੇ ਬਿਲਕੁਲ ਬੱਲੀਆਂ ਮੁੜੀਆਂ ਪਈਆਂ ਨੇਗੀਆਂ, ਐਨ ਪਕਾ ਲੈ ਚੁੱਕੀ ਆ ਕਣਕ। ਇਹਦੇ 'ਚ ਸਮੱਸਿਆ ਇਹੀ ਆਉਂਦੀ ਹੈ ਵੀਰੇ ਆਪਣੀ ਕਣਕ ਦੇ ਵਿੱਚ ਵੀ ਫਿਰ ਮੋਇਸਚਰ ਨਹੀਂ ਡਾਊਨ ਆਉਂਦਾ। ਹੁਣ ਦੇਖੋ ਮੀਂਹਾਂ ਤੋਂ ਡਰਦੇ ਬਹੁਤ ਸਮੇਂ ਵਾਢੀਆਂ ਦਾ ਕੰਮ ਆ ਜਿਹੜਾ ਚੱਲ ਚੁੱਕਿਆ, ਵੀਰ ਨੇ ਜਿਹੜੇ ਵੱਢਣ ਲੱਗ ਗਏ ਕਣਕਾਂ ਪੂਰੇ ਜ਼ੋਰਾਂ ਨਾਲ, ਪਰ ਵੀਰੇ ਹਜੇ ਕਣਕਾਂ ਉਹ ਸਟੇਜ ਤੇ ਨਹੀਂ ਆਈਆਂ। ਠੰਡ ਬਹੁਤ ਜ਼ਿਆਦਾ ਆ ਸਵੇਰ ਦੀ ਤੇ ਸ਼ਾਮ ਦੀ। ਰਾਤ ਨੂੰ ਵੀਰੇ ਗਰਮੀ ਮਾੜੀ ਮੋਟੀ ਚਲੋ ਸ਼ਾਮ ਨੂੰ ਹੁੰਦੀ ਆਗੀ, ਸਵੇਰ ਦੀ ਕਣਕ ਠੰਡ ਬਹੁਤ ਜ਼ਿਆਦਾ ਵੀਰੇ। ਰਾਤ ਨੂੰ 12 ਵਜੇ ਤੋਂ ਬਾਅਦ ਠੰਡ ਪੈਣ ਲੱਗ ਜਾਂਦੀ ਆ ਪੂਰੀ, ਜਿਹਦੇ ਨਾਲ ਹਜੇ ਵੀਰੇ ਉਨੀਆਂ ਕਣਕਾਂ ਨਹੀਂ ਖੜਕੀਆਂ। ਤਾਂ ਚਲੋ ਮੌਸਮ ਨੇ ਕਰਵਟ ਬਦਲ ਲਿਆ, ਜਿਹਦੇ ਕਰਕੇ ਆਪਣੀਆਂ ਕਣਕਾਂ ਨੇਗੀਆਂ ਇਹਨਾਂ ਦਾ ਰੰਗ ਆ ਜਿਹੜਾ ਸੁਨਹਿਰੀ ਹੋ ਗਿਆ, ਪਰ ਨਾੜ ਵੀਰੇ ਹਰਾ ਪਿਆ ਹਜੇ ਤੱਕ ਵਿੱਚੋਂ। ਹਜੇ ਕਣਕਾਂ ਦਾ ਨਾੜ ਓਨਾ ਨਹੀਂ ਸਖਤ ਹੋਇਆ, ਬੱਲੀਆਂ ਪੀਲੀਆਂ ਜ਼ਰੂਰ ਹੋ ਗਈਆਂ ਉੱਤੋਂ, ਪਰ ਨਾੜ ਨਹੀਂ ਓਨਾ ਸਖਤ ਹੋਇਆ। ਆਪਾਂ ਬੱਲੀ ਦੇਖ ਕੇ ਵੀਰੇ ਵੱਢ ਲੈਂਦੇ ਹਾਂ, ਪਰ ਮੋਇਸਚਰ ਨਹੀਂ ਕਣਕ 'ਚ ਓਨਾ ਜਾਂਦਾ। ਇਹ ਮੈਂ ਤੁਹਾਨੂੰ ਤਾਂ ਕਹਿਣਾ ਵੀਰੇ ਵੀ ਕੱਲ੍ਹ ਨੂੰ ਆਪਾਂ ਨੂੰ ਮੰਡੀ 'ਚ ਜਾ ਕੇ ਖੱਜਲ ਖੁਆਰੀ ਨਾਲੋਂ, ਰੇਟ ਘਟਾਉਣ ਨਾਲੋਂ, ਕਾਟ ਲਵਾਉਣ ਨਾਲੋਂ ਤੁਸੀਂ ਆਪਦਾ ਸੌਰੀ ਕਣਕ ਆ ਜਿਹੜੀ ਇਹਨੂੰ ਪਕਾ ਕੇ ਵੱਢੋ, ਤੁਹਾਡੀ ਜਾਂਦਿਆਂ ਦੀ ਕਣਕ ਵਿਕੂਗੀ। ਤੇ ਇੱਕ ਗੱਲ ਵੀਰੇ ਹੋਰ ਆ, ਜਿਹੜੀ ਆਪਾਂ ਨਰਮ ਕਣਕ ਵੱਢਦੇ ਆਂਗੇ ਉਹਨੂੰ ਆਪਾਂ ਘਰ 'ਚ ਹਵਾ ਲਵਾ ਕੇ ਰੱਖ ਵੀ ਲੈਂਦੇ ਹਾਂ ਚਲੋ, ਪਰ ਉਹਦੀ ਵੀਰੇ ਜਰਮੀਨੇਸ਼ਨ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਕਈ ਵਾਰ ਨਮੀ ਨਾਲ। ਤੇ ਇੱਕ ਹੋਰ ਗੱਲ ਆ ਵੀਰੇ, ਉਹਦੇ 'ਚ ਦਿੱਕਤ ਆਹ ਆ ਜਾਂਦੀ ਆ, ਉਹਨੂੰ ਆਪਾਂ ਕਹਿੰਦੇ ਜਿੱਦਾਂ ਸੁਸਰੀ ਲੱਗਦੀ ਹੈਗੀ ਜਾਂ ਲੱਗਣਾ ਕਹਿ ਦਿੰਦੇ ਆ, ਉਹ ਬਹੁਤ ਜਲਦੀ ਲੱਗਦਾ ਗਿੱਲੀ ਕਣਕ ਨੂੰ, ਕਿਉਂਕਿ ਆਪਣੇ ਕੋਲ ਕਈ ਵਾਰ ਮੌਸਮ ਮੂਸਮ ਦਾ ਇਹੋ ਜਿਹੇ ਕੰਮ ਹੁੰਦੇ ਨੇ ਪ੍ਰਬੰਧ, ਆਪਾਂ ਚੱਕਦੇ ਹਾਂ ਢੋਲਾਂ 'ਚ ਪਾ ਦਿੰਦੇ ਹਾਂ, ਜਿਹਦੇ ਨਾਲ ਆਪਣੀ ਕਣਕ ਦੇ ਜਰਮੀਨੇਸ਼ਨ 'ਚ ਵੀ ਦਿੱਕਤ ਆ ਜਾਂਦੀ ਆ। ਤੇ ਬਾਕੀ ਵੀਰੇ ਕਣਕ ਨੂੰ ਲੱਗਦਾ ਵੀ ਬਹੁਤ ਛੇਤੀ ਆ ਫਿਰ। ਇਹ ਵੀਰੇ ਮੈਂ ਤਾਂ ਵੀਡੀਓ ਪਾਈ ਆ ਕਿਉਂਕਿ ਹੁਣ ਵਾਢੀਆਂ ਚੱਲ ਪਈਆਂ, ਕਿਸਾਨ ਵੀਰ ਦੇਖੋ ਦੇਖੀ ਚੱਕ ਦੇਣਗੇ ਕੰਮ, ਪਰ ਆਪਦੀ ਵੀਰੇ ਫਸਲ ਦੇਖ ਕੇ ਵੱਢਿਓ। ਮੰਡੀ ਦੇ ਵਿੱਚ ਰੁਲਣ ਨਾਲੋਂ 2 ਦਿਨ ਖੇਤ 'ਚ ਕਣਕ ਖੜਾਈ ਸੁਖਾਲੀ ਹੈ, ਕਿਉਂਕਿ ਪਸਵਾ ਜਦੋਂ ਮੁੜ ਪਈ ਕਣਕਾਂ ਨੇ ਇੱਕਦਮ ਮੰਨ ਕੇ ਚਲੋ ਪਕਾ ਲੈ ਲੈਣਾ ਜਦੀ।
ਹੁਣ ਥੋੜ੍ਹਾ ਜਿਹਾ ਪੁਰੇ ਦਾ ਸਾਹ, ਪੁਰੇ 'ਚ ਨਰਮਾਈ ਆ ਥੋੜ੍ਹੀ ਜਿਹੀ ਸਾਹ ਹੁੰਦਾ ਗਾ ਵੀ। ਬਾਕੀ ਮੀਂਹ ਦਾ ਵੀ ਮੌਸਮ ਜਿੱਦਾਂ ਆਪਾਂ ਕਹਦੇ ਮੀਂਹ ਹਨੇਰੀ ਦਾ ਦੱਸਿਆ ਹੋਇਆ, ਚਲੋ ਜੋ ਬਣਨਾ ਵੀਰੇ ਉਹਦਾ ਸਾਰਿਆਂ ਨਾਲੇ ਮਤਲਬ ਕਿ ਬਣਨਾ ਗਾ ਪੰਜਾਬ 'ਚ, ਆਪਾਂ ਕੁਛ ਨਹੀਂ ਕਰ ਸਕਦੇ, ਪਰ ਆਪਾਂ ਇੰਨਾ ਕੁ ਜ਼ਰੂਰ ਕਰ ਸਕਦੇ ਵੀ ਜੇਕਰ ਮੌਸਮ ਸਾਫ਼ ਰਹਿੰਦਾ ਤਾਂ ਆਪਾਂ ਕਣਕ ਵੀਰੇ ਅਟਕ ਕੇ ਵੱਢੀਏ, ਸਹੀ ਟਾਈਮ ਤੇ ਕਣਕ ਵੱਢੀਏ। ਉਮੀਦ ਆ ਕਿਸਾਨ ਵੀਰੋ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।